ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ ਤੇ ਤੇ ਅਸੀਂ ਕਰ ਰਹੇ ਹਾਂ ਪੇਪਰ punjabi ਏ ਦੀ ਪ੍ਰੈਪਰੇਸ਼ਨ ਤੇ ਮਾਸਟਰ ਕੈਡਰ, punjab ਪੁਲਿਸ, ਸਾਰੇ ਹੀ ਪੇਪਰਾਂ ਦੇ ਲਈ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹਨ। ਤਾਂ ਚਲੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਸਟ ਪ੍ਰਸ਼ਨ ਹੈ, ਗੁਰਮਤਿ ਕਾਵਿ ਦੇ ਮੋਢੀ ਕੌਣ ਸਨ? ਗੁਰਮਤਿ ਕਾਵਿ ਦੇ ਮੋਢੀ ਕੌਣ ਸਨ? ਗੁਰੂ ਨਾਨਕ ਦੇਵ ਜੀ। ਜਪੁਜੀ ਸਾਹਿਬ ਦੀਆਂ ਕਿੰਨੀਆਂ ਪੌੜੀਆਂ ਸਨ? ਜਪੁਜੀ ਸਾਹਿਬ ਦੀਆਂ ਅਠੱਤੀ ਪੌੜੀਆਂ ਤੇ ਦੋ ਸ਼ਲੋਕ ਹਨ। ਗੁਰੂ ਨਾਨਕ ਦੇਵ ਜੀ ਦਾ ਬਾਰਾਂ ਮਾਹ ਕਿਸ ਰਾਗ ਦੇ ਵਿੱਚ ਹੈ? ਤਾਂ ਗੁਰੂ ਨਾਨਕ ਦੇਵ ਜੀ ਦਾ ਬਾਰਾਂ ਮਾਹ ਰਾਗ ਤੁਖਾਰੀ ਦੇ ਵਿੱਚ ਹੈ। ਗੁਰੂ ਨਾਨਕ ਦੇਵ ਜੀ ਨੇ ਕਿੰਨੇ ਸ਼ਬਦ ਰਚੇ ਹਨ? ਗੁਰੂ ਨਾਨਕ ਦੇਵ ਜੀ ਨੇ ਕਿੰਨੇ ਸ਼ਬਦ ਰਚੇ ਹਨ? ਨੌ ਸੌ ਛਿਹੱਤਰ ਸ਼ਬਦ ਰਚੇ ਹਨ ਗੁਰੂ ਨਾਨਕ ਦੇਵ ਜੀ ਨੇ। ਗੁਰੂ ਨਾਨਕ ਦੇਵ ਜੀ ਨੇ ਕਿੰਨੇ ਰਾਗਾਂ ਦੇ ਵਿੱਚ ਬਾਣੀ ਰਚੀ ਹੈ? ਤਾਂ ਗੁਰੂ ਨਾਨਕ ਦੇਵ ਜੀ ਨੇ ਉੱਨੀ ਰਾਗਾਂ ਦੇ ਵਿੱਚ ਜੋ ਹੈ ਬਾਣੀ ਰਚੀ ਹੈ। ਹਾਂਜੀ, ਅੱਗੇ ਹੈ, ਗੁਰੂ ਨਾਨਕ ਦੇਵ ਜੀ ਨੇ ਕਿਹੜਾ ਸ਼ਹਿਰ ਜਿਹੜਾ ਹੈ ਵਸਾਇਆ ਹੈ? ਤਾਂ ਉਹਨਾਂ ਨੇ ਕਰਤਾਰਪੁਰ ਸਾਹਿਬ ਜਿਹੜਾ ਹੈ ਵਸਾਇਆ ਹੈ। ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਵਾਰਾਂ ਦੀ ਰਚਨਾ ਕੀਤੀ ਹੈ? ਗੁਰੂ ਨਾਨਕ ਦੇਵ ਜੀ ਨੇ ਤਿੰਨ ਵਾਰਾਂ ਦੀ ਰਚਨਾ ਕੀਤੀ ਹੈ। ਨੋਟ ਕਰੋ ਕਿਹੜੀ ਕਿਹੜੀ ਹੈ: ਮਲਾਰ, ਵਾਰ ਆਸਾ ਤੇ ਵਾਰ ਮਾਝ ਦੀ ਜਿਹੜੀ ਵਾਰ ਹੈ, ਤਿੰਨ ਵਾਰਾਂ ਉਹਨਾਂ ਨੇ ਰਚੀਆਂ ਹਨ। ਪੁਰਾਤਨ ਜਨਮ ਸਾਖੀ ਅਨੁਸਾਰ ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ? ਤਾਂ ਪੰਜ ਉਦਾਸੀਆਂ ਕੀਤੀਆਂ ਪੁਰਾਤਨ ਜਨਮ ਸਾਖੀ ਦੇ ਅਨੁਸਾਰ। ਠੀਕ ਹੈ। ਗੁਰੂ ਨਾਨਕ ਦੇਵ ਜੀ ਨੇ ਚੌਥੀ ਉਦਾਸੀ ਕਿਸ ਦਿਸ਼ਾ ਦੇ ਵਿੱਚ ਕੀਤੀ ਸੀ? ਤਾਂ ਚੌਥੀ ਉਦਾਸੀ ਉਹਨਾਂ ਨੇ ਕੀਤੀ ਸੀ ਪੱਛਮ ਵੱਲ। ਸਿੱਧਾਂ ਨਾਲ ਗੋਸ਼ਟੀ ਕਿੱਥੇ ਹੋਈ ਸੀ ਉਹਨਾਂ ਦੀ? ਤਾਂ ਅਚਲ ਬਟਾਲੇ ਵਿੱਚ ਹੋਈ ਸੀ ਉਹਨਾਂ ਦੀ ਸਿੱਧਾਂ ਦੇ ਨਾਲ ਗੋਸ਼ਟੀ, ਅਚਲ ਬਟਾਲੇ। ਗੁਰੂ ਨਾਨਕ ਦੇਵ ਜੀ ਨੇ ਜਪੁਜੀ ਸਾਹਿਬ ਦੀ ਰਚਨਾ ਕਿੱਥੇ ਕੀਤੀ ਸੀ? ਤਾਂ ਉਹਨਾਂ ਨੇ ਕਰਤਾਰਪੁਰ ਦੇ ਵਿੱਚ ਜਿਹੜੀ ਸੀ ਜਪੁਜੀ ਸਾਹਿਬ ਦੀ ਰਚਨਾ ਕੀਤੀ ਸੀ। ਗੁਰੂ ਨਾਨਕ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਨੇ ਬਾਰਾਂ ਮਾਹ ਕਿਸ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਗੁਰੂ ਨਾਨਕ ਦੇਵ ਜੀ ਦਾ ਬਾਰਾਂ ਮਾਹ ਜੋ ਹੈ ਕਿਸ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਚੇਤ ਮਹੀਨੇ ਤੋਂ। ਸਤਿਗੁਰ ਨਾਨਕ ਪ੍ਰਗਟਿਆ ਕਿਸ ਦੀ ਰਚਨਾ ਹੈ? ਤਾਂ ਇਹ ਰਚਨਾ ਭਾਈ ਗੁਰਦਾਸ ਜੀ ਦੀ ਹੈ। ਐਸ ਐਸ ਕੋਹਲੀ ਨੇ ਗੁਰੂ ਨਾਨਕ ਦੇਵ ਜੀ ਦੀ ਤੁਲਨਾ ਕਿਸ ਯਾਤਰੀ ਨਾਲ ਕੀਤੀ ਹੈ? ਤਾਂ ਉਹਨਾਂ ਨੇ ਕੀਤੀ ਹੈ ਹਿਊਨ ਸਾਂਗ ਦੇ ਨਾਲ।
ਨਦਰ ਤੋਂ ਕੀ ਭਾਵ ਹੈ? ਨਦਰ ਤੋਂ ਭਾਵ ਹੈ ਰੱਬ ਦੀ ਮਿਹਰ। ਹੁਕਮ ਤੋਂ ਕੀ ਭਾਵ ਹੈ? ਰੱਬ ਦਾ ਆਦੇਸ਼। ਗੁਰੂ ਅੰਗਦ ਦੇਵ ਜੀ ਦੇ ਮਾਤਾ ਪਿਤਾ ਜੀ ਦਾ ਕੀ ਨਾਂ ਸੀ? ਫੇਰੂਮਲ ਤੇ ਸਬਰਾਈ ਦੇਵੀ। ਠੀਕ ਹੈ, ਅੱਗੇ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਅਸੀਂ ਗੁਰੂ ਅੰਗਦ ਦੇਵ ਜੀ ਪੜਾਂਗੇ। ਗੁਰੂ ਅੰਗਦ ਦੇਵ ਜੀ ਦੇ ਮਾਤਾ ਪਿਤਾ ਜੀ ਦਾ ਕੀ ਨਾਮ ਸੀ? ਫੇਰੂਮਲ ਤੇ ਸਬਰਾਈ ਦੇਵੀ। ਗੁਰੂ ਅਮਰਦਾਸ ਜੀ ਦੇ ਪੁੱਤਰ ਸਨ ਮੋਹਨ ਤੇ ਮੋਹਰੀ। ਗੁਰੂ ਅੰਗਦ ਦੇਵ ਜੀ ਦਾ ਗੁਰੂ ਕਾਲ ਹੈ ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਬਵੰਜਾ ਈਸਵੀ। ਗੁਰੂ ਅੰਗਦ ਦੇਵ ਜੀ ਨੇ ਕਿੰਨੇ ਸ਼ਲੋਕਾਂ ਦੀ ਰਚਨਾ ਕੀਤੀ ਹੈ? ਤਾਂ ਉਹਨਾਂ ਨੇ ਬਾਹਠ ਸ਼ਲੋਕਾਂ ਦੀ ਰਚਨਾ ਕੀਤੀ ਹੈ, ਪਰ ਕਿਤੇ ਕਿਤੇ ਉਹਨਾਂ ਨੂੰ ਤਰੇਹਠ ਸ਼ਲੋਕ ਵੀ ਮਿਲਦੇ ਹਨ। ਤਾਂ ਉਹ ਪੇਪਰ ਦੇ ਵਿੱਚ ਤੁਸੀਂ ਆਪਸ਼ਨ ਦੇਖ ਕੇ ਟਿਕ ਕਰਨਾ ਹੈ। ਜੇ ਬਾਹਠ ਹੈ ਤੇ ਤਰੇਹਠ ਨਹੀਂ ਹੈ ਤਾਂ ਤੁਸੀਂ ਬਾਹਠ ਨੂੰ ਲਗਾਉਣਾ, ਜੇ ਤਰੇਹਠ ਹੈ ਤਾਂ ਬਾਹਠ ਨਹੀਂ ਹੈ ਤਾਂ ਤੁਸੀਂ ਤਰੇਹਠ ਨੂੰ ਲਗਾਉਣਾ ਹੈ। ਠੀਕ ਹੈ, ਜੇ ਵੀਡੀਓ ਚੰਗੀ ਲੱਗੀ, ਪ੍ਰਸ਼ਨ ਚੰਗੇ ਲੱਗੇ ਤਾਂ ਇਸ ਪਲੀਜ਼ ਇਸ ਨੂੰ ਲਾਈਕ ਕਰ ਦਿਓ ਵੀਡੀਓ ਨੂੰ। ਅੱਗੇ ਪ੍ਰਸ਼ਨ ਹੈ, ਗੁਰੂ ਅੰਗਦ ਦੇਵ ਜੀ ਨੇ ਕਿਸ ਵਿਅਕਤੀ ਤੋਂ ਜਨਮ ਸਾਖੀ ਲਿਖਵਾਈ ਸੀ? ਹਾਂਜੀ, ਤਾਂ ਗੁਰੂ ਅੰਗਦ ਦੇਵ ਜੀ ਨੇ ਕਿਸ ਵਿਅਕਤੀ ਤੋਂ ਜਨਮ ਸਾਖੀ ਲਿਖਵਾਈ ਸੀ? ਭਾਈ ਬਾਲੇ ਤੋਂ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੀ ਕਿਸ ਦੀ ਰਚਨਾ, ਕਿਸ ਦੀਆਂ ਸਤਰਾਂ ਹਨ? ਗੁਰੂ ਅੰਗਦ ਦੇਵ ਜੀ ਦੀਆਂ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੀ ਕਿਸ ਦੀਆਂ ਸਤਰਾਂ ਹਨ? ਤਾਂ ਗੁਰੂ ਅੰਗਦ ਦੇਵ ਜੀ ਦੀਆਂ। ਗੁਰੂ ਅੰਗਦ ਦੇਵ ਜੀ ਨੇ ਕਿਸ ਨਾਂ ਹੇਠ ਬਾਣੀ ਰਚੀ ਸੀ? ਨਾਨਕ ਨਾਂ ਦੇ ਹੇਠ। ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਸ਼ਾਸਕ ਕਿਹੜਾ ਸੀ? ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਜਿਹੜਾ ਸ਼ਾਸਕ ਸੀ, ਮਤਲਬ ਉਹਨਾਂ ਦੇ ਸਮੇਂ ਦਾ, ਤਾਂ ਹਿਮਾਯੂ ਸੀ। ਗੁਰੂ ਅੰਗਦ ਦੇਵ ਜੀ ਸਿੱਖ ਬਣਨ ਤੋਂ ਪਹਿਲਾਂ ਕਿਸ ਦੇ ਭਗਤ ਸਨ? ਮਾਤਾ ਵੈਸ਼ਨੋ ਦੇ। ਨਾਲੇ ਇਆਣੇ ਦੋਸਤੀ ਕਦੇ ਨਾ ਆਵੇ ਰਾਸ ਕਿਸ ਦੀਆਂ ਸਤਰਾਂ ਹਨ? ਬਹੁਤ ਹੀ ਇੰਪੋਰਟੈਂਟ ਸਤਰਾਂ ਹਨ, ਇਸ ਨੂੰ ਯਾਦ ਰੱਖਣਾ ਤੁਸੀਂ, ਗੁਰੂ ਅੰਗਦ ਦੇਵ ਜੀ ਦੀਆਂ। ਗੁਰੂ ਅੰਗਦ ਦੇਵ ਜੀ ਨੇ ਤਰੇਹਠ ਸ਼ਲੋਕਾਂ ਸ਼ਲੋਕ ਕਿੰਨੀਆਂ ਵਾਰਾਂ ਦੇ ਵਿੱਚ ਦਰਜ ਹਨ? ਗੁਰੂ ਅੰਗਦ ਦੇਵ ਜੀ ਦੇ ਜੋ ਤਰੇਹਠ ਸ਼ਲੋਕ ਹਨ ਕਿੰਨੀਆਂ ਵਾਰਾਂ ਦੇ ਵਿੱਚ ਦਰਜ ਹਨ? ਤੇ ਨੌ ਵਾਰਾਂ ਦੇ ਵਿੱਚ ਦਰਜ ਹਨ। ਗੁਰੂ ਅੰਗਦ ਦੇਵ ਜੀ ਦੀ ਬਾਣੀ ਦਾ ਪ੍ਰਮੁੱਖ ਵਿਸ਼ਾ ਕੀ ਹੈ? ਪ੍ਰਭੂ ਪ੍ਰੇਮ। ਜੇ ਸੋ ਚੰਦਾ ਉਗਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੋਂਦਿਆਂ ਗੁਰ ਬਿਨ ਘੋਰ ਅੰਧਾਰ। ਸਤਰਾਂ ਵੈਰੀ ਵੈਰੀ ਇੰਪੋਰਟੈਂਟ ਹਨ ਗੁਰੂ ਅੰਗਦ ਦੇਵ ਜੀ ਦੀਆਂ। ਠੀਕ ਹੈ, ਬਹੁਤ ਹੀ ਵਾਰ ਪੇਪਰ ਦੇ ਵਿੱਚ ਆ ਚੁੱਕੀਆਂ ਸਤਰਾਂ।
ਉਸ ਤੋਂ ਅੱਗੇ ਹੈ, ਹਾਂਜੀ, ਇੱਧਰ ਹਾਂ, ਗੁਰੂ ਅਮਰਦਾਸ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਤਾਂ ਉਹਨਾਂ ਦਾ ਚੌਦਾਂ ਸੌ ਉਨਾਸੀ ਬਾਸਰਕੇ ਵਿੱਚ ਹੋਇਆ ਸੀ। ਗੁਰੂ ਅਮਰਦਾਸ ਜੀ ਦੇ ਮਾਤਾ ਪਿਤਾ ਦਾ ਕੀ ਨਾਮ ਸੀ? ਤੇ ਪਿਤਾ ਦਾ ਨਾਮ ਤੇਜਭਾਨ ਤੇ ਮਾਤਾ ਦਾ ਨਾਮ ਲਖਮੀ ਦੀ ਲਖਮੀ। ਗੁਰੂ ਅਮਰਦਾਸ ਜੀ ਨੇ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ ਸੀ? ਤੇ ਨੌ ਸੌ ਸੱਤ ਸ਼ਬਦਾਂ ਦੀ ਜਿਹੜੀ ਸੀ ਰਚਨਾ ਕੀਤੀ ਸੀ। ਇੱਕ ਤੇ ਉਹਨਾਂ ਦੇ ਜਨਮ ਤੁਸੀਂ ਯਾਦ ਰੱਖਣੇ ਹਨ, ਰਚਨਾ ਕਿੰਨੀ ਕਿੰਨੀ ਕੀਤੀ ਹੈ, ਠੀਕ ਹੈ। ਮਾਤਾ ਪਿਤਾ ਦਾ ਵੀ ਨਾਮ ਪੁੱਛ ਲਿਆ ਜਾਂਦਾ ਹੈ, ਠੀਕ ਹੈ, ਕਿਸੇ ਇੱਕ ਗੁਰੂ ਦਾ। ਗੁਰੂ ਅੰਗਦ ਦੇਵ ਜੀ ਨਾਲ ਮੁਲਾਕਾਤ ਕਿੱਥੇ ਹੋਈ ਸੀ ਉਹਨਾਂ ਦੀ, ਗੁਰੂ ਅਮਰਦਾਸ ਜੀ ਦੀ? ਤਾਂ ਖਡੂਰ ਸਾਹਿਬ ਵਿਖੇ। ਗੁਰੂ ਅਮਰਦਾਸ ਜੀ ਨੂੰ ਗੁਰੂ ਗੱਦੀ ਕਦੋਂ ਮਿਲੀ ਸੀ? ਪੰਦਰਾਂ ਸੌ ਬਵੰਜਾ ਦੇ ਵਿੱਚ। ਗੁਰੂ ਅਮਰਦਾਸ ਜੀ ਨੇ ਕਿੰਨੇ ਸਾਲ ਦੀ ਉਮਰ ਵਿੱਚ ਬਾਣੀ ਲਿਖੀ ਸੀ? ਬਹੱਤਰ ਤੋਂ ਚੁਰਾਨਵੇਂ ਸਾਲ ਦੀ ਉਮਰ ਦੇ ਵਿੱਚ। ਗੁਰੂ ਅਮਰਦਾਸ ਜੀ ਨੇ ਕਿੰਨੀਆਂ ਵਾਰਾਂ ਲਿਖੀਆਂ ਸਨ? ਚਾਰ ਵਾਰਾਂ ਲਿਖੀਆਂ ਸਨ ਉਹਨਾਂ ਨੇ, ਰਾਗ ਗੁਜਰੀ ਵਿੱਚ, ਸੂਹੀ ਵਿੱਚ, ਰਾਮਕਲੀ ਵਿੱਚ, ਮਾਰੂ ਰਾਗ ਦੇ ਵਿੱਚ, ਠੀਕ ਹੈ। ਗੁਰੂ ਅਮਰਦਾਸ ਜੀ ਦੀ ਸ਼ਾਹਕਾਰ ਵਾਰ ਕਿਹੜੀ ਹੈ? ਆਨੰਦ ਸਾਹਿਬ, ਠੀਕ ਹੈ। ਇਸ ਦੇ ਵੀ ਨਾਲ ਵੀ ਰਿਲੇਟਡ ਪ੍ਰਸ਼ਨ ਕੋਈ ਨਾ ਕੋਈ ਬਣ ਹੀ ਜਾਂਦਾ ਹੈ। ਆਨੰਦ ਸਾਹਿਬ ਗੁਰੂ ਅਮਰਦਾਸ ਜੀ ਦੀ ਸ਼ਾਹਕਾਰ ਰਚਨਾ। ਗੁਰੂ ਅਮਰਦਾਸ ਜੀ ਨੂੰ ਗੁਰੂ ਗੱਦੀ ਕਿਸ ਉਮਰ ਵਿੱਚ ਮਿਲੀ ਸੀ? ਤੇ ਤਿਹੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਗੁਰੂ ਗੱਦੀ ਮਿਲੀ ਸੀ। ਗੁਰੂ ਅਮਰਦਾਸ ਜੀ ਦੇ ਪੁੱਤਰਾਂ ਦੇ ਨਾਂ ਦੱਸੋ। ਮੋਹਨ ਤੇ ਮੋਹਰੀ। ਹਾਂਜੀ, ਅੱਗੇ ਹੈ, ਆਨੰਦ ਸਾਹਿਬ ਦੀਆਂ ਕਿੰਨੀਆਂ ਪੌੜੀਆਂ ਹਨ? ਤਾਂ ਚਾਲੀ ਪੌੜੀਆਂ ਹਨ ਤੇ ਰਾਮਕਲੀ ਦੇ ਵਿੱਚ ਜਿਹੜਾ ਰਾਗ ਹੈ, ਰਾਮਕਲੀ ਰਾਗ ਹੈ ਆਨੰਦ ਸਾਹਿਬ ਦਾ। ਗੁਰੂ ਅਮਰਦਾਸ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ? ਤਾਂ ਸਤਾਰਾਂ ਰਾਗਾਂ ਦੇ ਵਿੱਚ ਉਹਨਾਂ ਨੇ ਬਾਣੀ ਰਚੀ ਸੀ। ਰਾਗ ਵੀ ਤੁਸੀਂ ਯਾਦ ਰੱਖਣੇ ਹਨ ਵੀ ਕਿੰਨੇ ਰਾਗਾਂ ਦੇ ਵਿੱਚ ਬਾਣੀ ਜਿਹੜੀ ਹੈ ਰਚੀ ਸੀ ਗੁਰੂ ਅਮਰਦਾਸ ਜੀ ਨੇ। ਅੱਛਾ, ਕਮੈਂਟ ਵਿੱਚ ਲਿਖਣਾ ਕਿ ਸਭ ਤੋਂ ਵੱਧ ਜਿਹੜੇ ਰਾਗ ਹਨ, ਸਭ ਤੋਂ ਵੱਧ ਰਾਗਾਂ ਦੇ ਵਿੱਚ ਕਿਸ ਗੁਰੂ ਨੇ ਬਾਣੀ ਜਿਹੜੀ ਸੀ ਉਹ ਰਚੀ ਸੀ, ਠੀਕ ਹੈ। ਕਮੈਂਟ ਜ਼ਰੂਰ ਕਰਨਾ। ਗੁਰੂ ਅਮਰਦਾਸ ਜੀ ਨੇ ਕਿਹੜੀ ਪ੍ਰਥਾ ਚਲਾਈ ਸੀ? ਮੰਜੀ ਪ੍ਰਥਾ ਚਲਾਈ ਸੀ। ਮੰਜੀ ਪ੍ਰਥਾ ਦੀ ਹੇਠਲੀ ਸ਼ਾਖਾ ਨੂੰ ਕੀ ਕਿਹਾ ਜਾਂਦਾ ਹੈ? ਪੀੜ੍ਹੀ ਜਾਂ ਪੌੜੀ ਕਿਹਾ ਜਾਂਦਾ ਹੈ ਮੰਜੀ ਪ੍ਰਥਾ ਦੀ ਹੇਠਲੀ ਸ਼ਾਖਾ ਨੂੰ। ਗੁਰੂ ਅਮਰਦਾਸ ਜੀ ਨੇ ਬਾਉਲੀ ਦਾ ਨਿਰਮਾਣ ਕਿੱਥੇ ਕਰਵਾਇਆ ਸੀ? ਗੋਇੰਦਵਾਲ ਸਾਹਿਬ ਵਿੱਚ, ਠੀਕ ਹੈ। ਕੜਾਹ ਪ੍ਰਸ਼ਾਦੀ ਦੀ ਰਸਮ ਕਿਸ ਨੇ ਸ਼ੁਰੂ ਕੀਤੀ? ਗੁਰੂ ਅਮਰਦਾਸ ਜੀ ਨੇ। ਆਨੰਦ ਸਾਹਿਬ ਬਾਣੀ ਦਾ ਨਾਂ ਕਿਸ ਦੇ ਨਾਂ ਤੇ ਰੱਖਿਆ ਗਿਆ ਹੈ?
ਪੋਤੇ ਆਨੰਦ ਦੇ ਨਾਂ ਤੇ, ਠੀਕ ਹੈ, ਬਾਬਾ ਮੋਹਰੀ ਦੇ ਪੁੱਤਰ ਸਨ। ਗੁਰੂ ਰਾਮਦਾਸ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਪੰਦਰਾਂ ਸੌ ਚੌਂਤੀ ਵਿੱਚ ਝੋਨਾ ਮੰਡੀ ਲਾਹੌਰ ਦੇ ਵਿੱਚ। ਤੇ ਗੁਰੂ ਰਾਮਦਾਸ ਜੀ ਦੇ ਮਾਤਾ ਪਿਤਾ ਦਾ ਨਾਮ ਸੀ, ਪਿਤਾ ਦਾ ਨਾਂ ਹਰੀਦਾਸ ਤੇ ਮਾਤਾ ਦਇਆ ਕੌਰ ਸਨ। ਗੁਰੂ ਰਾਮਦਾਸ ਜੀ ਨੇ ਦੇ ਕਿੰਨੇ ਪੁੱਤਰ ਸਨ? ਤਿੰਨ ਪੁੱਤਰ ਸਨ, ਪ੍ਰਿਥੀਆ, ਮਹਾਦੇਵ ਤੇ ਅਰਜਨ ਦੇਵ ਜੀ। ਗੁਰੂ ਰਾਮਦਾਸ ਜੀ ਨੇ ਕਿਹੜੀ ਪ੍ਰਥਾ ਚਲਾਈ ਸੀ? ਮਸੰਦ ਪ੍ਰਥਾ ਚਲਾਈ ਸੀ ਉਹਨਾਂ ਨੇ। ਗੁਰੂ ਰਾਮਦਾਸ ਜੀ ਨੇ ਕਿਹੜਾ ਸ਼ਹਿਰ ਵਸਾਇਆ ਸੀ? ਗੁਰੂ ਰਾਮਦਾਸ ਜੀ ਨੇ ਕਿਹੜਾ ਸ਼ਹਿਰ ਵਸਾਇਆ ਸੀ? ਅੰਮ੍ਰਿਤਸਰ। ਰਾ ਗੁਰੂ ਰਾਮਦਾਸ ਜੀ ਨੇ ਕਿਹੜੇ ਸਰੋਵਰ ਨਗਰ ਸਥਾਪਿਤ ਕੀਤੇ ਸਨ? ਸੰਤੋਖਸਰ ਤੇ ਅੰਮ੍ਰਿਤਸਰ। ਗੁਰੂ ਰਾਮਦਾਸ ਜੀ ਦਾ ਬਚਪਨ ਦਾ ਨਾਂ ਕੀ ਸੀ? ਭਾਈ ਜੇਠਾ ਜੀ। ਗੁਰੂ ਅਮਰਦਾਸ ਜੀ ਨੇ ਕਿੰਨੇ ਰਾਗਾਂ ਦੇ ਵਿੱਚ ਬਾਣੀ ਰਚੀ ਸੀ? ਉਨੱਤੀ ਤੇ ਤੀਹ ਰਾਗਾਂ ਦੇ ਵਿੱਚ, ਠੀਕ ਹੈ। ਕੇਦਾਰ ਤੇ ਜੈਜਾਵੰਤੀ ਜਿਹੜਾ ਸੀ ਰਾਗ ਉਹਨਾਂ ਨੇ ਨਹੀਂ ਵਰਤਿਆ ਸੀ। ਗੁਰੂ ਰਾਮਦਾਸ ਜੀ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੀ ਬਾਣੀ ਦਰਜ ਹੈ? ਤਾਂ ਉਹਨਾਂ ਦੇ ਛੇ ਸੌ ਉਨਾਸੀ ਜਿਹੜੀ ਹੈ ਸ਼ਬਦ ਉਹਨਾਂ ਦੇ ਕੁੱਲ ਹਨ, ਜਿਸ ਵਿੱਚ ਉਹਨਾਂ ਨੇ ਬਾਣੀ ਰਚੀ ਹੈ। ਗੁਰੂ ਰਾਮਦਾਸ ਜੀ ਕਿਹੜੀ ਜਾਤੀ ਨਾਲ ਸੰਬੰਧ ਸੰਬੰਧਿਤ ਸਨ? ਤੇ ਖੱਤਰੀ ਜਾਤੀ ਦੇ ਨਾਲ ਸੰਬੰਧਿਤ ਸਨ। ਮਸੰਦ ਕਿਸ ਭਾਸ਼ਾ ਦਾ ਸ਼ਬਦ ਹੈ? ਫਾਰਸੀ ਭਾਸ਼ਾ ਦਾ। ਗੁਰੂ ਰਾਮਦਾਸ ਜੀ ਦੀਆਂ ਘੋੜੀਆਂ ਕਿਸ ਰਾਗ ਦੇ ਵਿੱਚ ਹਨ? ਵਡਹੰਸ ਰਾਗ ਵਿੱਚ, ਠੀਕ ਹੈ। ਇਹ ਵੀ ਪ੍ਰਸ਼ਨ ਬਣ ਜਾਂਦਾ ਹੈ ਕਿ ਘੋੜੀਆਂ ਦੀ ਰਚਨਾ ਕਿਸ ਗੁਰੂ ਸਾਹਿਬਾਨ ਨੇ ਕੀਤੀ ਹੈ? ਤਾਂ ਗੁਰੂ ਰਾਮਦਾਸ ਜੀ ਨੇ। ਲਾਵਾਂ ਦੀ ਰਚਨਾ ਕਿਸ ਗੁਰੂ ਜੀ ਨੇ, ਕਿਸ ਰਾਗ ਦੇ ਵਿੱਚ ਹੈ? ਤਾਂ ਲਾਵਾਂ ਦੀ ਰਚਨਾ ਵੀ ਗੁਰੂ ਰਾਮਦਾਸ ਜੀ ਨੇ ਹੀ ਕੀਤੀ ਹੈ, ਤਾਂ ਸੂਹੀ ਰਾਗ ਦੇ ਵਿੱਚ ਹਨ, ਠੀਕ ਹੈ। ਗੁਰੂ ਰਾਮਦਾਸ ਜੀ ਨੇ ਕਿੰਨੇ ਛੰਦ ਜਿਹੜੇ ਰਚੇ ਹਨ? ਤਾਂ ਛੇ ਛੰਦ ਉਹਨਾਂ ਨੇ ਰਚੇ ਹਨ। ਅੱਗੇ ਗੁਰੂ ਰਾਮਦਾਸ ਜੀ ਨੇ ਕਿੰਨੀਆਂ ਵਾਰਾਂ ਲਿਖੀਆਂ ਹਨ? ਅੱਠ ਵਾਰਾਂ ਲਿਖੀਆਂ ਉਹਨਾਂ ਨੇ, ਸਭ ਤੋਂ ਵੱਧ ਉਹਨਾਂ ਨੇ ਵਾਰਾਂ ਲਿਖੀਆਂ ਹਨ, ਠੀਕ ਹੈ। ਕਰਹਲੇ ਤੋਂ ਕੀ ਭਾਵ ਹੈ? ਹੱਲਾ ਸ਼ੇਰੀ ਦੇਣਾ। ਤੇ ਮਸੰਦ ਪ੍ਰਥਾ ਦਾ ਮੁੱਖ ਉਦੇਸ਼ ਕੀ ਹੁੰਦਾ ਹੈ? ਧਨ ਦੀ ਲੋੜ ਨੂੰ ਪੂਰਾ ਕਰਨਾ। ਮਸੰਦ ਪ੍ਰਥਾ ਤੋਂ ਕੀ ਭਾਵ ਹੈ? ਉੱਚਾ ਸਥਾਨ, ਠੀਕ ਹੈ, ਉੱਚਾ ਸਥਾਨ। ਗੁਰੂ ਰਾਮਦਾਸ ਜੀ ਨੂੰ ਗੁਰਿਆਈ ਕਦੋਂ ਮਿਲੀ ਸੀ? ਪੰਦਰਾਂ ਸੌ ਚੁਹੱਤਰ ਈਸਵੀ ਵਿੱਚ।
ਤਾਂ ਗੁਰੂ ਅਰਜਨ ਦੇਵ ਜੀ ਅਸੀਂ ਕੱਲ੍ਹ ਪੜ੍ਹਾਂਗੇ ਵੀਡੀਓ ਦੇ ਵਿੱਚ। ਅੱਜ ਲਈ ਇੰਨਾ ਹੀ। ਚੰਗੀ ਲੱਗੀ ਵੀਡੀਓ ਤਾਂ ਇਸਨੂੰ ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ ਬਹੁਤ ਬਹੁਤ।